ਇੱਕ ਚੀਜ਼ ਹੁਣ ਹੋਰ, ਅੱਜ ਕੱਲ ਬੜਾ ਰੌਲਾ ਪੈ ਰਿਹਾ, ਕਹਿੰਦੇ ਜੀ ਹੁਣ ਕੰਪਿਊਟਰ ਨਹੀਂ, ਹੁਣ ਬੰਦੇ ਵੀ ਨਾਲ ਪੀਟੀਈ ਦਾ ਪੇਪਰ ਚੈੱਕ ਕਰਦੇ ਆ।
ਹਾਂਜੀ।
ਤੁਸੀਂ ਤਾਂ A I ਦੀ ਗੱਲ ਕੀਤੀ ਆ, ਪਰ ਹੁਣ ਕਹਿੰਦੇ ਹੁਣ A I ਦੇ ਨਾਲ ਬੰਦੇ ਵੀ ਜਿਹੜਾ ਪੇਪਰ ਆ ਚੈੱਕ ਕਰਦੇ ਆ।
ਹਾਂਜੀ, ਬਿਲਕੁਲ।
ਇਹਦੇ 'ਚ ਕਿੰਨੀ ਕੁ ਸੱਚਾਈ ਹੈ, ਕੀ ਆ ਇਹ ਸਾਰਾ ਕੁਝ?
ਨਹੀਂ, ਬਿਲਕੁਲ ਪੂਰਾ ਸੱਚ ਸੱਚ ਹੈ ਇਸ ਦੇ ਵਿੱਚ। ਅ, ਪੂਰਾ ਪੇਪਰ ਤਾਂ ਨਹੀਂ ਹੈ A I check, human check ਕਰਦਾ, ਬਟ ਜਿਹੜਾ ਸਪੀਕਿੰਗ ਸੈਕਸ਼ਨ ਹੈ, ਜਿਹਦੇ ਕਰਕੇ ਹੁਣ ਨੰਬਰ ਸਪੀਕਿੰਗ 'ਚ ਘਟ ਰਹੇ ਨੇ, ਉਹ ਇਹੀ ਹੈ ਕਿ ਦੋ ਕੁਐਸਚਨ ਜਿਹੜੇ ਹੈਗੇ ਨੇ, ਉਹ ਆਪਣਾ ਡਿਸਕ੍ਰਾਈਬ ਇਮੇਜ ਤੇ ਰੀਟੈਲ ਲੈਕਚਰ, ਇਹ A I ਤੋਂ ਬਾਅਦ ਹਿਊਮਨ ਆਈਜ਼ ਚੈੱਕ 'ਚ ਵੀ ਜਾਂਦੇ ਨੇ। ਉਹ ਕਿਵੇਂ ਜਾਂਦੇ ਨੇ ਕਿ ਜਿਵੇਂ ਤੁਸੀਂ ਸਪੋਜ਼ ਡਿਸਕ੍ਰਾਈਬ ਇਮੇਜ ਹੈਗੀ ਹੈ, ਤਾਂ ਸਾਹਮਣੇ ਤੁਹਾਡੇ ਇਮੇਜ ਕੁਝ ਹੋਰ ਹੈ ਤੇ ਤੁਸੀਂ ਬੋਲੀ ਕੁਝ ਹੋਰ ਜਾ ਰਹੇ ਹੋ, ਕਿਉਂਕਿ ਕਾਫੀ ਲੋਕ ਹੈਗੇ ਨੇ ਇੱਥੇ ਜਿਹੜਾ ਟੈਂਪਲੇਟ ਪੂਰੇ ਰਟਾ ਰਟਾਇਆ ਟੈਂਪਲੇਟ ਲੈ ਲੈਂਦੇ ਨੇ, ਲਾਈਨਾਂ ਜੀਆਂ ਲਿਖੀਆਂ ਹੋਈਆਂ ਕਿਸੇ ਤੋਂ, ਤੇ ਉਹਦੇ ਵਿੱਚ ਪਿਕਚਰ ਦੇ ਵਿੱਚੋਂ ਕੁਝ ਵੀ ਨਹੀਂ ਹੈ। ਤਾਂ ਉਹ A I ਨੇ ਤਾਂ ਇਹੀ ਡਿਟੈਕਟ ਕਰਨਾ ਕਿ ਇਰਰੈਲੇਵੈਂਟ ਇਨਫੋਰਮੇਸ਼ਨ ਹੈਗੀ ਹੈ। ਉਹ ਇਹ ਡਿਟੈਕਟ ਕਰਕੇ ਹਿਊਮਨ ਕੋਲ ਚਲੇ ਜਾਂਦਾ ਚੈੱਕ, ਤੇ ਹਿਊਮਨ ਜਦੋਂ ਚੈੱਕ ਕਰਦਾ ਹੈ ਤਾਂ ਉਹ ਜਦੋਂ ਤੁਸੀਂ ਜੇ ਤਾਂ ਰਿਲੇਟਡ ਥੋੜਾ ਬਹੁਤਾ ਬੋਲਿਆ ਹੁੰਦਾ ਤਾਂ ਉਸ ਅਕੋਰਡਿੰਗ ਮਾੜੇ ਮੋਟੇ ਨੰਬਰ ਦੇ ਦਿੰਦਾ, ਪਰ ਪ੍ਰੋਪਰ ਕਦੇ ਵੀ ਹਿਊਮਨ ਆਈਜ਼ ਜਦੋਂ ਚੈੱਕ ਨੰਬਰ ਨਹੀਂ ਦੇ ਸਕਦਾ, ਕਿਉਂਕਿ ਉਹ ਤੁਸੀਂ ਵੀ ਹਿਊਮਨ ਹੋ ਤੇ ਉਹ ਵੀ ਇੱਕ ਹਿਊਮਨ ਹੈ, ਤਾਂ ਉਹ ਕਦੇ ਵੀ ਤੁਹਾਨੂੰ ਐਜ਼ ਅ ਹੰਡਰਡ ਪਰਸੈਂਟ ਫਲੂਐਂਸੀ ਜਾਂ ਪ੍ਰੋਨੰਸੀਏਸ਼ਨ ਦੇ ਵਿੱਚ ਕਦੇ ਵੀ ਨਹੀਂ ਦੇ ਪਾਏਗਾ।
ਜੀ। ਸੋ ਬਿਲਕੁਲ ਜੀ, ਸੋ ਹੁਣ ਗੱਲ ਉਹੀ ਫੇਰ ਕਿ ਨਿਰਾ ਪੂਰਾ A I ਦਾ ਵੀ ਜ਼ਮਾਨਾ ਨਹੀਂ ਆ, ਕਿਤੇ ਨਾ ਕਿਤੇ ਬੰਦਿਆਂ ਦੀ ਲੋੜ ਕੰਪਿਊਟਰ ਨੂੰ ਵੀ ਪੈ ਜਾਂਦੀ ਹੈ।
ਜੀ।
ਸੋ ਕੋਈ ਗੱਲ ਨਹੀਂ ਜੀ, ਬੰਦਿਆਂ ਬਿਨਾਂ ਧਰਤੀ ਹੈ ਜਿਹੜੀ ਉਹ ਨਹੀਂ ਚੱਲਣ ਲੱਗੀ, ਸੋ ਕੰਪਿਊਟਰ ਨੂੰ ਵੀ ਲੋੜ ਅੰਤ ਨੂੰ ਬੰਦੇ ਦੀ ਜਿਹੜੀ ਪੈਣੀ ਪੈਣੀ ਹੈ। ਸੋ ਲਾਸਟ ਵਿੱਚ ਗੱਲ ਜੇ ਆਪਾਂ ਸਮਾਪਤੀ ਵੱਲ ਨੂੰ ਵਧੀਏ ਤਾਂ ਹੁਣ ਜਿਹੜੇ ਸਾਡੇ ਭੈਣ ਭਰਾ ਸਾਡਾ ਪ੍ਰੋਗਰਾਮ ਦੇਖ ਰਹੇ ਆ, ਕੀ ਸੁਜੈਸਟ ਕਰਦੇ ਹੋ, ਆਈਲੈਟਸ ਕਿ ਪੀਟੀਈ?
ਸੁਜੈਸਟ, ਜੇ ਕਿਸੇ ਕੋਲ ਟਾਈਮ ਦੀ ਘਾਟ ਹੈਗੀ ਹੈ ਤਾਂ ਉਹ ਪੀਟੀਈ ਵਾਸਤੇ ਜਾਵੇ, ਤੇ ਜੇ ਕਿਸੇ ਕੋਲ ਹੈਗਾ ਕਿ ਹਾਂ ਮੇਰੇ ਕੋਲ ਖੁੱਲਾ ਟਾਈਮ ਹੈ, ਜਾਂ ਉਹਨੂੰ ਥੋੜੀ ਜੀ ਹੈਗਾ ਕਿ ਮੈਂ ਕੰਪਿਊਟਰ ਨਹੀਂ ਚਲਾ ਸਕਦਾ ਜਾਂ ਮੈਂ ਬਿਲਕੁਲ ਹੀ ਨਹੀਂ ਗ੍ਰੈਬ ਕਰ ਸਕਦਾ, ਫਿਰ ਉਹ ਆਇਲਸ ਵਾਸਤੇ ਜਾ ਸਕਦਾ ਹੈ।
ਜੀ।
ਜੀ।
ਤੇ ਜਿਹੜੇ ਹੁਣ ਤੁਹਾਡੇ ਕੋਲ ਆਣਗੇ ਸਾਡਾ ਪ੍ਰੋਗਰਾਮ ਦੇਖ ਕੇ, ਉਹਨਾਂ ਨੂੰ ਕੀ ਆਫਰ ਦੇ ਰਹੇ ਹੋ, ਕੀ ਉਹਦੇ ਤੇ ਕੀ ਕਹੋਗੇ?
ਜੀ, ਅਹ ਜਿਹੜਾ ਇਸ ਪ੍ਰੋਗਰਾਮ ਨੂੰ ਦੇਖ ਕੇ ਆਣਗੇ ਤਾਂ ਉਹ ਮੈਨੂੰ ਰੈਫਰ ਕਰ ਸਕਦੇ ਨੇ ਕਿ ਅਸੀਂ ਐਨਜ਼ੈਡ ਪੰਜਾਬੀ ਨਿਊਜ਼ ਦੇਖ ਕੇ ਆਏ ਹਾਂ, ਤੇ ਉਹ ਨਾਲ ਦੀ ਨਾਲ ਜੇ ਸਾਡੇ ਨਾਲ ਪੀਟੀਈ ਦੀਆਂ ਕਲਾਸਿਸ ਦੇ ਨਾਲ ਜਾਂ ਆਇਲਸ ਦੀਆਂ ਕਲਾਸਿਸ ਦੇ ਨਾਲ ਵੀਜ਼ਾ ਸਾਈਨ ਅਪ ਵੀ ਕਰਦੇ ਨੇ, ਚਾਹੇ ਉਹ ਰੈਜ਼ੀਡੈਂਸੀ ਹੈ ਤੇ ਚਾਹੇ ਉਹ ਸਟੂਡੈਂਟ ਵੀਜ਼ਾ ਹੈ ਜਾਂ ਕੋਈ ਵੀ ਵਰਕ ਵੀਜ਼ਾ ਹੈ, ਤਾਂ ਉਸ ਦੇ ਵਿੱਚ ਉਹਨਾਂ ਨੂੰ ਪੀਟੀਈ ਦੀਆਂ ਕਲਾਸਿਸ ਬਿਲਕੁਲ ਫ੍ਰੀ ਆਫ ਕਾਸਟ ਮਿਲ ਜਾਂਦੀਆਂ ਨੇ ਜੇ ਤੁਸੀਂ ਨਾਲ ਦੀ ਨਾਲ ਵੀਜ਼ਾ ਸਾਈਨ ਅਪ ਕਰਦੇ ਹੋ।
ਸੋ ਬਿਲਕੁਲ ਜੀ, ਸੋ ਇਹ ਨਾਲ ਦੀ ਨਾਲ ਪ੍ਰੋ ਵੀਜ਼ਾ ਜਿਹੜਾ ਮੈਨੇਕਾਊ ਦੇ ਵਿੱਚ ਆਫਿਸ ਆ, ਉੱਥੇ ਹੀ ਇਹਨਾਂ ਦਾ ਵੀ ਆਫਿਸ ਨਾਲ ਹੀ ਹੈ। ਸੋ ਪ੍ਰੋ ਵੀਜ਼ਾ ਦੇ ਨਾਲ ਜਿਹੜੀਆਂ ਸੇਵਾਵਾਂ ਇਹ ਦਿੰਦੇ ਆ, ਸੋ ਜੇਕਰ ਤੁਸੀਂ ਇਹਨਾਂ ਕੋਲ ਜਾਂਦੇ ਹੋ ਜੀ ਤੇ ਵੀਜ਼ਾ ਵੀ ਇਹਨਾਂ ਤੋਂ ਤੁਸੀਂ ਲਗਵਾਉਂਦੇ ਹੋ ਤਾਂ ਕੁਛ ਨਾ ਕੁਛ ਡਿਸਕਾਊਂਟ ਆ ਜਿਹੜਾ ਉਹ ਜ਼ਰੂਰ ਤੁਹਾਨੂੰ ਦੇਣਗੇ। ਤੇ ਜਾ ਕੇ ਤੁਸੀਂ ਕਹਿਣਾ ਇਹੀ ਆ ਵੀ ਅਮਰੀਨ ਜੀ ਨੂੰ ਮਿਲਾ ਦਿਓ ਤੇ ਉਹਨਾਂ ਦਾ ਪ੍ਰੋਗਰਾਮ ਦੇਖ ਕੇ ਅਸੀਂ ਆਏ ਆ ਤੇ ਇੰਗਲਿਸ਼ ਦੀ ਵੀ ਕੋਚਿੰਗ ਲੈਣੀ ਆ ਤੇ ਵੀਜ਼ਾ ਵੀ ਤੁਹਾਡੇ ਕੋਲੋਂ ਹੀ ਅਪਲਾਈ ਕਰਵਾਵਾਂਗੇ। ਤੇ ਬਾਕੀ ਤਾਂ ਫਿਰ ਜੋ ਡਿਸਕਾਊਂਟ ਦੇਣਾ ਇਹਨਾਂ ਨੇ ਦੇਣਾ ਜੀ, ਤੇ ਸਾਡਾ ਨਾਂ ਜਿਹੜਾ ਉਹ ਜ਼ਰੂਰ ਲੈ ਦਿਓ ਕਿ ਉੱਥੇ ਅਸੀਂ ਤਾਂ ਦੇਖ ਕੇ ਪ੍ਰੋਗਰਾਮ ਆਏ ਆ, ਤੇ ਜ਼ਰੂਰ ਕੁਛ ਨਾ ਕੁਛ ਡਿਸਕਾਊਂਟ ਤੁਹਾਨੂੰ ਮਿਲੇਗਾ। ਸੋ ਅਮਰੀਨ ਜੀ, ਤੁਸੀਂ ਸਟੂਡੀਓ ਆਏ, ਸਾਨੂੰ ਸਮਾਂ ਦਿੱਤਾ, ਸਾਡੇ ਦਰਸ਼ਕਾਂ ਦੇ ਨਾਲ ਅਹਿਮ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ। Thank you ਜੀ, thank you so much.
ਇੱਕ ਚੀਜ਼ ਹੁਣ ਹੋਰ, ਅੱਜ ਕੱਲ ਬੜਾ ਰੌਲਾ ਪੈ ਰਿਹਾ, ਕਹਿੰਦੇ ਜੀ ਹੁਣ ਕੰਪਿਊਟਰ ਨਹੀਂ, ਹੁਣ ਬੰਦੇ ਵੀ ਨਾਲ ਪੀਟੀਈ ਦਾ ਪੇਪਰ ਚੈੱਕ ਕਰਦੇ ਆ।
ਹਾਂਜੀ।
ਤੁਸੀਂ ਤਾਂ A I ਦੀ ਗੱਲ ਕੀਤੀ ਆ, ਪਰ ਹੁਣ ਕਹਿੰਦੇ ਹੁਣ A I ਦੇ ਨਾਲ ਬੰਦੇ ਵੀ ਜਿਹੜਾ ਪੇਪਰ ਆ ਚੈੱਕ ਕਰਦੇ ਆ।
ਹਾਂਜੀ, ਬਿਲਕੁਲ।
ਇਹਦੇ 'ਚ ਕਿੰਨੀ ਕੁ ਸੱਚਾਈ ਹੈ, ਕੀ ਆ ਇਹ ਸਾਰਾ ਕੁਝ?
ਨਹੀਂ, ਬਿਲਕੁਲ ਪੂਰਾ ਸੱਚ ਸੱਚ ਹੈ ਇਸ ਦੇ ਵਿੱਚ। ਪੂਰਾ ਪੇਪਰ ਤਾਂ ਨਹੀਂ ਹੈ A I check, human check ਕਰਦਾ, ਬਟ ਜਿਹੜਾ ਸਪੀਕਿੰਗ ਸੈਕਸ਼ਨ ਹੈ, ਜਿਹਦੇ ਕਰਕੇ ਹੁਣ ਨੰਬਰ ਸਪੀਕਿੰਗ 'ਚ ਘਟ ਰਹੇ ਨੇ, ਉਹ ਇਹੀ ਹੈ ਕਿ ਦੋ ਕੁਐਸਚਨ ਜਿਹੜੇ ਹੈਗੇ ਨੇ, ਉਹ ਆਪਣਾ ਡਿਸਕ੍ਰਾਈਬ ਇਮੇਜ ਤੇ ਰੀਟੈਲ ਲੈਕਚਰ, ਇਹ A I ਤੋਂ ਬਾਅਦ ਹਿਊਮਨ ਆਈਜ਼ ਚੈੱਕ 'ਚ ਵੀ ਜਾਂਦੇ ਨੇ। ਉਹ ਕਿਵੇਂ ਜਾਂਦੇ ਨੇ ਕਿ ਜਿਵੇਂ ਤੁਸੀਂ ਸਪੋਜ਼ ਡਿਸਕ੍ਰਾਈਬ ਇਮੇਜ ਹੈਗੀ ਹੈ, ਤਾਂ ਸਾਹਮਣੇ ਤੁਹਾਡੇ ਇਮੇਜ ਕੁਝ ਹੋਰ ਹੈ ਤੇ ਤੁਸੀਂ ਬੋਲੀ ਕੁਝ ਹੋਰ ਜਾ ਰਹੇ ਹੋ, ਕਿਉਂਕਿ ਕਾਫੀ ਲੋਕ ਹੈਗੇ ਨੇ ਇੱਥੇ ਜਿਹੜਾ ਟੈਂਪਲੇਟ ਪੂਰੇ ਰਟਾ ਰਟਾਇਆ ਟੈਂਪਲੇਟ ਲੈ ਲੈਂਦੇ ਨੇ, ਲਾਈਨਾਂ ਜੀਆਂ ਲਿਖੀਆਂ ਹੋਈਆਂ ਕਿਸੇ ਤੋਂ, ਤੇ ਉਹਦੇ ਵਿੱਚ ਪਿਕਚਰ ਦੇ ਵਿੱਚੋਂ ਕੁਝ ਵੀ ਨਹੀਂ ਹੈ। ਤਾਂ ਉਹ A I ਨੇ ਤਾਂ ਇਹੀ ਡਿਟੈਕਟ ਕਰਨਾ ਕਿ ਇਰਰੈਲੇਵੈਂਟ ਇਨਫੋਰਮੇਸ਼ਨ ਹੈਗੀ ਹੈ। ਉਹ ਇਹ ਡਿਟੈਕਟ ਕਰਕੇ ਹਿਊਮਨ ਕੋਲ ਚਲੇ ਜਾਂਦਾ ਚੈੱਕ, ਤੇ ਹਿਊਮਨ ਜਦੋਂ ਚੈੱਕ ਕਰਦਾ ਹੈ ਤਾਂ ਉਹ ਜਦੋਂ ਤੁਸੀਂ ਜੇ ਤਾਂ ਰਿਲੇਟਡ ਥੋੜਾ ਬਹੁਤਾ ਬੋਲਿਆ ਹੁੰਦਾ ਤਾਂ ਉਸ ਅਕੋਰਡਿੰਗ ਮਾੜੇ ਮੋਟੇ ਨੰਬਰ ਦੇ ਦਿੰਦਾ, ਪਰ ਪ੍ਰੋਪਰ ਕਦੇ ਵੀ ਹਿਊਮਨਾਈਜ਼ ਜਦੋਂ ਚੈੱਕ ਨੰਬਰ ਨਹੀਂ ਦੇ ਸਕਦਾ, ਕਿਉਂਕਿ ਉਹ ਤੁਸੀਂ ਵੀ ਹਿਊਮਨ ਹੋ ਤੇ ਉਹ ਵੀ ਇੱਕ ਹਿਊਮਨ ਹੈ, ਤਾਂ ਉਹ ਕਦੇ ਵੀ ਤੁਹਾਨੂੰ ਐਜ਼ ਅ ਹੰਡਰਡ ਪਰਸੈਂਟ ਫਲੂਐਂਸੀ ਜਾਂ ਪ੍ਰੋਨੰਸੀਏਸ਼ਨ ਦੇ ਵਿੱਚ ਕਦੇ ਵੀ ਨਹੀਂ ਦੇ ਪਾਏਗਾ।
ਜੀ? ਸੋ ਬਿਲਕੁਲ ਜੀ, ਸੋ ਹੁਣ ਗੱਲ ਉਹੀ ਫੇਰ ਕਿ ਨਿਰਾ ਪੂਰਾ A I ਦਾ ਵੀ ਜ਼ਮਾਨਾ ਨਹੀਂ ਆ, ਕਿਤੇ ਨਾ ਕਿਤੇ ਬੰਦਿਆਂ ਦੀ ਲੋੜ ਕੰਪਿਊਟਰ ਨੂੰ ਵੀ ਪੈ ਜਾਂਦੀ ਹੈ।
ਜੀ।
ਸੋ ਕੋਈ ਗੱਲ ਨਹੀਂ ਜੀ, ਬੰਦਿਆਂ ਬਿਨਾਂ ਧਰਤੀ ਹੈ ਜਿਹੜੀ ਉਹ ਨਹੀਂ ਚੱਲਣ ਲੱਗੀ, ਸੋ ਕੰਪਿਊਟਰ ਨੂੰ ਵੀ ਲੋੜ ਅੰਤ ਨੂੰ ਬੰਦੇ ਦੀ ਜਿਹੜੀ ਪੈਣੀ ਪੈਣੀ ਹੈ। ਸੋ ਲਾਸਟ ਵਿੱਚ ਗੱਲ ਜੇ ਆਪਾਂ ਸਮਾਪਤੀ ਵੱਲ ਨੂੰ ਵਧੀਏ ਤਾਂ ਹੁਣ ਜਿਹੜੇ ਸਾਡੇ ਭੈਣ ਭਰਾ ਸਾਡਾ ਪ੍ਰੋਗਰਾਮ ਦੇਖ ਰਹੇ ਆ, ਕੀ ਸੁਜੈਸਟ ਕਰਦੇ ਹੋ, ਆਈਲੈਟਸ ਕਿ ਪੀਟੀਈ?
ਸੁਜੈਸਟ, ਜੇ ਕਿਸੇ ਕੋਲ ਟਾਈਮ ਦੀ ਘਾਟ ਹੈਗੀ ਹੈ ਤਾਂ ਉਹ ਪੀਟੀਈ ਵਾਸਤੇ ਜਾਵੇ, ਤੇ ਜੇ ਕਿਸੇ ਕੋਲ ਹੈਗਾ ਕਿ ਹਾਂ ਮੇਰੇ ਕੋਲ ਖੁੱਲਾ ਟਾਈਮ ਹੈ ਜਾਂ ਉਹਨੂੰ ਥੋੜੀ ਜੀ ਹੈਗਾ ਕਿ ਮੈਂ ਕੰਪਿਊਟਰ ਨਹੀਂ ਚਲਾ ਸਕਦਾ ਜਾਂ ਮੈਂ ਬਿਲਕੁਲ ਹੀ ਨਹੀਂ ਗ੍ਰੈਬ ਕਰ ਸਕਦਾ, ਫਿਰ ਉਹ ਆਇਲਸ ਵਾਸਤੇ ਜਾ ਸਕਦਾ ਹੈ।
ਜੀ?
ਜੀ।
ਤੇ ਜਿਹੜੇ ਹੁਣ ਤੁਹਾਡੇ ਕੋਲ ਆਣਗੇ ਸਾਡਾ ਪ੍ਰੋਗਰਾਮ ਦੇਖ ਕੇ, ਉਹਨਾਂ ਨੂੰ ਕੀ ਆਫਰ ਦੇ ਰਹੇ ਹੋ, ਕੀ ਉਹਦੇ ਤੇ ਕੀ ਕਹੋਗੇ?
ਜੀ, ਜਿਹੜਾ ਇਸ ਪ੍ਰੋਗਰਾਮ ਨੂੰ ਦੇਖ ਕੇ ਆਣਗੇ ਤਾਂ ਉਹ ਮੈਨੂੰ ਰੈਫਰ ਕਰ ਸਕਦੇ ਨੇ ਕਿ ਅਸੀਂ ਐਨਜ਼ੈਡ ਪੰਜਾਬੀ ਨਿਊਜ਼ ਦੇਖ ਕੇ ਆਏ ਹਾਂ, ਤੇ ਉਹ ਨਾਲ ਦੀ ਨਾਲ ਜੇ ਸਾਡੇ ਨਾਲ ਪੀਟੀਈ ਦੀਆਂ ਕਲਾਸਿਸ ਦੇ ਨਾਲ ਜਾਂ ਆਇਲਸ ਦੀਆਂ ਕਲਾਸਿਸ ਦੇ ਨਾਲ ਵੀਜ਼ਾ ਸਾਈਨ ਅਪ ਵੀ ਕਰਦੇ ਨੇ, ਚਾਹੇ ਉਹ ਰੈਜ਼ੀਡੈਂਸੀ ਹੈ ਤੇ ਚਾਹੇ ਉਹ ਸਟੂਡੈਂਟ ਵੀਜ਼ਾ ਹੈ ਜਾਂ ਕੋਈ ਵੀ ਵਰਕ ਵੀਜ਼ਾ ਹੈ, ਤਾਂ ਉਸ ਦੇ ਵਿੱਚ ਉਹਨਾਂ ਨੂੰ ਪੀਟੀਈ ਦੀਆਂ ਕਲਾਸਿਸ ਬਿਲਕੁਲ ਫ੍ਰੀ ਆਫ ਕਾਸਟ ਮਿਲ ਜਾਂਦੀਆਂ ਨੇ ਜੇ ਤੁਸੀਂ ਨਾਲ ਦੀ ਨਾਲ ਵੀਜ਼ਾ ਸਾਈਨ ਅਪ ਕਰਦੇ ਹੋ।
ਸੋ ਬਿਲਕੁਲ ਜੀ, ਸੋ ਇਹ ਨਾਲ ਦੀ ਨਾਲ ਪ੍ਰੋ ਵੀਜ਼ਾ ਜਿਹੜਾ ਮੈਨਕਾਊ ਦੇ ਵਿੱਚ ਆਫਿਸ ਆ, ਉੱਥੇ ਹੀ ਇਹਨਾਂ ਦਾ ਵੀ ਆਫਿਸ ਨਾਲ ਹੀ ਹੈ। ਸੋ ਪ੍ਰੋ ਵੀਜ਼ਾ ਦੇ ਨਾਲ ਜਿਹੜੀਆਂ ਸੇਵਾਵਾਂ ਇਹ ਦਿੰਦੇ ਆ, ਸੋ ਜੇਕਰ ਤੁਸੀਂ ਇਹਨਾਂ ਕੋਲ ਜਾਂਦੇ ਹੋ ਜੀ ਤੇ ਵੀਜ਼ਾ ਵੀ ਇਹਨਾਂ ਤੋਂ ਤੁਸੀਂ ਲਗਵਾਉਂਦੇ ਹੋ ਤਾਂ ਕੁਛ ਨਾ ਕੁਛ ਡਿਸਕਾਊਂਟ ਆ ਜਿਹੜਾ ਉਹ ਜ਼ਰੂਰ ਤੁਹਾਨੂੰ ਦੇਣਗੇ। ਤੇ ਜਾ ਕੇ ਤੁਸੀਂ ਕਹਿਣਾ ਇਹੀ ਆ ਵੀ ਅਮਰੀਨ ਜੀ ਨੂੰ ਮਿਲਾ ਦਿਓ ਤੇ ਉਹਨਾਂ ਦਾ ਪ੍ਰੋਗਰਾਮ ਦੇਖ ਕੇ ਅਸੀਂ ਆਏ ਆ ਤੇ ਇੰਗਲਿਸ਼ ਦੀ ਵੀ ਕੋਚਿੰਗ ਲੈਣੀ ਆ ਤੇ ਵੀਜ਼ਾ ਵੀ ਤੁਹਾਡੇ ਕੋਲੋਂ ਹੀ ਅਪਲਾਈ ਕਰਵਾਵਾਂਗੇ। ਤੇ ਬਾਕੀ ਤਾਂ ਫਿਰ ਜੋ ਡਿਸਕਾਊਂਟ ਦੇਣਾ ਇਹਨਾਂ ਨੇ ਦੇਣਾ ਜੀ, ਤੇ ਸਾਡਾ ਨਾਂ ਜਿਹੜਾ ਉਹ ਜ਼ਰੂਰ ਲੈ ਦਿਓ ਕਿ ਉੱਥੇ ਅਸੀਂ ਤਾਂ ਦੇਖ ਕੇ ਪ੍ਰੋਗਰਾਮ ਆਏ ਆ, ਤੇ ਜ਼ਰੂਰ ਕੁਛ ਨਾ ਕੁਛ ਡਿਸਕਾਊਂਟ ਤੁਹਾਨੂੰ ਮਿਲੇਗਾ। ਸੋ ਅਮਰੀਨ ਜੀ, ਤੁਸੀਂ ਸਟੂਡੀਓ ਆਏ, ਸਾਨੂੰ ਸਮਾਂ ਦਿੱਤਾ, ਸਾਡੇ ਦਰਸ਼ਕਾਂ ਦੇ ਨਾਲ ਅਹਿਮ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ। Thank you ਜੀ, thank you so much.
ਇੱਕ ਚੀਜ਼ ਹੁਣ ਹੋਰ, ਅੱਜ ਕੱਲ ਬੜਾ ਰੌਲਾ ਪੈ ਰਿਹਾ, ਕਹਿੰਦੇ ਜੀ ਹੁਣ ਕੰਪਿਊਟਰ ਨਹੀਂ, ਹੁਣ ਬੰਦੇ ਵੀ ਨਾਲ ਪੀਟੀਈ ਦਾ ਪੇਪਰ ਚੈੱਕ ਕਰਦੇ ਆ।
ਹਾਂਜੀ।
ਤੁਸੀਂ ਤਾਂ A I ਦੀ ਗੱਲ ਕੀਤੀ ਆ, ਪਰ ਹੁਣ ਕਹਿੰਦੇ ਹੁਣ A I ਦੇ ਨਾਲ ਬੰਦੇ ਵੀ ਜਿਹੜਾ ਪੇਪਰ ਆ ਚੈੱਕ ਕਰਦੇ ਆ।
ਹਾਂਜੀ, ਬਿਲਕੁਲ।
ਇਹਦੇ 'ਚ ਕਿੰਨੀ ਕੁ ਸੱਚਾਈ ਹੈ, ਕੀ ਆ ਇਹ ਸਾਰਾ ਕੁਝ?
ਨਹੀਂ, ਬਿਲਕੁਲ ਪੂਰਾ ਸੱਚ ਸੱਚ ਹੈ ਇਸ ਦੇ ਵਿੱਚ। ਪੂਰਾ ਪੇਪਰ ਤਾਂ ਨਹੀਂ ਹੈ A I check, human check ਕਰਦਾ, ਬਟ ਜਿਹੜਾ ਸਪੀਕਿੰਗ ਸੈਕਸ਼ਨ ਹੈ, ਜਿਹਦੇ ਕਰਕੇ ਹੁਣ ਨੰਬਰ ਸਪੀਕਿੰਗ 'ਚ ਘਟ ਰਹੇ ਨੇ, ਉਹ ਇਹੀ ਹੈ ਕਿ ਦੋ ਕੁਐਸਚਨ ਜਿਹੜੇ ਹੈਗੇ ਨੇ, ਉਹ ਆਪਣਾ ਡਿਸਕ੍ਰਾਈਬ ਇਮੇਜ ਤੇ ਰੀਟੈਲ ਲੈਕਚਰ, ਇਹ A I ਤੋਂ ਬਾਅਦ ਹਿਊਮਨ ਆਈਜ਼ ਚੈੱਕ 'ਚ ਵੀ ਜਾਂਦੇ ਨੇ। ਉਹ ਕਿਵੇਂ ਜਾਂਦੇ ਨੇ ਕਿ ਜਿਵੇਂ ਤੁਸੀਂ ਸਪੋਜ਼ ਡਿਸਕ੍ਰਾਈਬ ਇਮੇਜ ਹੈਗੀ ਹੈ, ਤਾਂ ਸਾਹਮਣੇ ਤੁਹਾਡੇ ਇਮੇਜ ਕੁਝ ਹੋਰ ਹੈ ਤੇ ਤੁਸੀਂ ਬੋਲੀ ਕੁਝ ਹੋਰ ਜਾ ਰਹੇ ਹੋ, ਕਿਉਂਕਿ ਕਾਫੀ ਲੋਕ ਹੈਗੇ ਨੇ ਇੱਥੇ ਜਿਹੜਾ ਟੈਂਪਲੇਟ ਪੂਰੇ ਰਟਾ ਰਟਾਇਆ ਟੈਂਪਲੇਟ ਲੈ ਲੈਂਦੇ ਨੇ, ਲਾਈਨਾਂ ਜੀਆਂ ਲਿਖੀਆਂ ਹੋਈਆਂ ਕਿਸੇ ਤੋਂ, ਤੇ ਉਹਦੇ ਵਿੱਚ ਪਿਕਚਰ ਦੇ ਵਿੱਚੋਂ ਕੁਝ ਵੀ ਨਹੀਂ ਹੈ। ਤਾਂ ਉਹ A I ਨੇ ਤਾਂ ਇਹੀ ਡਿਟੈਕਟ ਕਰਨਾ ਕਿ ਇਰਰੈਲੇਵੈਂਟ ਇਨਫੋਰਮੇਸ਼ਨ ਹੈਗੀ ਹੈ। ਉਹ ਇਹ ਡਿਟੈਕਟ ਕਰਕੇ ਹਿਊਮਨ ਕੋਲ ਚਲੇ ਜਾਂਦਾ ਚੈੱਕ, ਤੇ ਹਿਊਮਨ ਜਦੋਂ ਚੈੱਕ ਕਰਦਾ ਹੈ ਤਾਂ ਉਹ ਜਦੋਂ ਤੁਸੀਂ ਜੇ ਤਾਂ ਰਿਲੇਟਡ ਥੋੜਾ ਬਹੁਤਾ ਬੋਲਿਆ ਹੁੰਦਾ ਤਾਂ ਉਸ ਅਕੋਰਡਿੰਗ ਮਾੜੇ ਮੋਟੇ ਨੰਬਰ ਦੇ ਦਿੰਦਾ, ਪਰ ਪ੍ਰੋਪਰ ਕਦੇ ਵੀ ਹਿਊਮਨਾਈਜ਼ ਜਦੋਂ ਚੈੱਕ ਨੰਬਰ ਨਹੀਂ ਦੇ ਸਕਦਾ, ਕਿਉਂਕਿ ਉਹ ਤੁਸੀਂ ਵੀ ਹਿਊਮਨ ਹੋ ਤੇ ਉਹ ਵੀ ਇੱਕ ਹਿਊਮਨ ਹੈ, ਤਾਂ ਉਹ ਕਦੇ ਵੀ ਤੁਹਾਨੂੰ ਐਜ਼ ਅ ਹੰਡਰਡ ਪਰਸੈਂਟ ਫਲੂਐਂਸੀ ਜਾਂ ਪ੍ਰੋਨੰਸੀਏਸ਼ਨ ਦੇ ਵਿੱਚ ਕਦੇ ਵੀ ਨਹੀਂ ਦੇ ਪਾਏਗਾ।
ਜੀ? ਸੋ ਬਿਲਕੁਲ ਜੀ, ਸੋ ਹੁਣ ਗੱਲ ਉਹੀ ਫੇਰ ਕਿ ਨਿਰਾ ਪੂਰਾ A I ਦਾ ਵੀ ਜ਼ਮਾਨਾ ਨਹੀਂ ਆ, ਕਿਤੇ ਨਾ ਕਿਤੇ ਬੰਦਿਆਂ ਦੀ ਲੋੜ ਕੰਪਿਊਟਰ ਨੂੰ ਵੀ ਪੈ ਜਾਂਦੀ ਹੈ।
ਜੀ।
ਸੋ ਕੋਈ ਗੱਲ ਨਹੀਂ ਜੀ, ਬੰਦਿਆਂ ਬਿਨਾਂ ਧਰਤੀ ਹੈ ਜਿਹੜੀ ਉਹ ਨਹੀਂ ਚੱਲਣ ਲੱਗੀ, ਸੋ ਕੰਪਿਊਟਰ ਨੂੰ ਵੀ ਲੋੜ ਅੰਤ ਨੂੰ ਬੰਦੇ ਦੀ ਜਿਹੜੀ ਪੈਣੀ ਪੈਣੀ ਹੈ। ਸੋ ਲਾਸਟ ਵਿੱਚ ਗੱਲ ਜੇ ਆਪਾਂ ਸਮਾਪਤੀ ਵੱਲ ਨੂੰ ਵਧੀਏ ਤਾਂ ਹੁਣ ਜਿਹੜੇ ਸਾਡੇ ਭੈਣ ਭਰਾ ਸਾਡਾ ਪ੍ਰੋਗਰਾਮ ਦੇਖ ਰਹੇ ਆ, ਕੀ ਸੁਜੈਸਟ ਕਰਦੇ ਹੋ, ਆਈਲੈਟਸ ਕਿ ਪੀਟੀਈ?
ਸੁਜੈਸਟ, ਜੇ ਕਿਸੇ ਕੋਲ ਟਾਈਮ ਦੀ ਘਾਟ ਹੈਗੀ ਹੈ ਤਾਂ ਉਹ ਪੀਟੀਈ ਵਾਸਤੇ ਜਾਵੇ, ਤੇ ਜੇ ਕਿਸੇ ਕੋਲ ਹੈਗਾ ਕਿ ਹਾਂ ਮੇਰੇ ਕੋਲ ਖੁੱਲਾ ਟਾਈਮ ਹੈ ਜਾਂ ਉਹਨੂੰ ਥੋੜੀ ਜੀ ਹੈਗਾ ਕਿ ਮੈਂ ਕੰਪਿਊਟਰ ਨਹੀਂ ਚਲਾ ਸਕਦਾ ਜਾਂ ਮੈਂ ਬਿਲਕੁਲ ਹੀ ਨਹੀਂ ਗ੍ਰੈਬ ਕਰ ਸਕਦਾ, ਫਿਰ ਉਹ ਆਇਲਸ ਵਾਸਤੇ ਜਾ ਸਕਦਾ ਹੈ।
ਜੀ?
ਜੀ।
ਤੇ ਜਿਹੜੇ ਹੁਣ ਤੁਹਾਡੇ ਕੋਲ ਆਣਗੇ ਸਾਡਾ ਪ੍ਰੋਗਰਾਮ ਦੇਖ ਕੇ, ਉਹਨਾਂ ਨੂੰ ਕੀ ਆਫਰ ਦੇ ਰਹੇ ਹੋ, ਕੀ ਉਹਦੇ ਤੇ ਕੀ ਕਹੋਗੇ?
ਜੀ, ਜਿਹੜਾ ਇਸ ਪ੍ਰੋਗਰਾਮ ਨੂੰ ਦੇਖ ਕੇ ਆਣਗੇ ਤਾਂ ਉਹ ਮੈਨੂੰ ਰੈਫਰ ਕਰ ਸਕਦੇ ਨੇ ਕਿ ਅਸੀਂ ਐਨਜ਼ੈਡ ਪੰਜਾਬੀ ਨਿਊਜ਼ ਦੇਖ ਕੇ ਆਏ ਹਾਂ, ਤੇ ਉਹ ਨਾਲ ਦੀ ਨਾਲ ਜੇ ਸਾਡੇ ਨਾਲ ਪੀਟੀਈ ਦੀਆਂ ਕਲਾਸਿਸ ਦੇ ਨਾਲ ਜਾਂ ਆਇਲਸ ਦੀਆਂ ਕਲਾਸਿਸ ਦੇ ਨਾਲ ਵੀਜ਼ਾ ਸਾਈਨ ਅਪ ਵੀ ਕਰਦੇ ਨੇ, ਚਾਹੇ ਉਹ ਰੈਜ਼ੀਡੈਂਸੀ ਹੈ ਤੇ ਚਾਹੇ ਉਹ ਸਟੂਡੈਂਟ ਵੀਜ਼ਾ ਹੈ ਜਾਂ ਕੋਈ ਵੀ ਵਰਕ ਵੀਜ਼ਾ ਹੈ, ਤਾਂ ਉਸ ਦੇ ਵਿੱਚ ਉਹਨਾਂ ਨੂੰ ਪੀਟੀਈ ਦੀਆਂ ਕਲਾਸਿਸ ਬਿਲਕੁਲ ਫ੍ਰੀ ਆਫ ਕਾਸਟ ਮਿਲ ਜਾਂਦੀਆਂ ਨੇ ਜੇ ਤੁਸੀਂ ਨਾਲ ਦੀ ਨਾਲ ਵੀਜ਼ਾ ਸਾਈਨ ਅਪ ਕਰਦੇ ਹੋ।
ਸੋ ਬਿਲਕੁਲ ਜੀ, ਸੋ ਇਹ ਨਾਲ ਦੀ ਨਾਲ ਪ੍ਰੋ ਵੀਜ਼ਾ ਜਿਹੜਾ ਮੈਨਕਾਊ ਦੇ ਵਿੱਚ ਆਫਿਸ ਆ, ਉੱਥੇ ਹੀ ਇਹਨਾਂ ਦਾ ਵੀ ਆਫਿਸ ਨਾਲ ਹੀ ਹੈ। ਸੋ ਪ੍ਰੋ ਵੀਜ਼ਾ ਦੇ ਨਾਲ ਜਿਹੜੀਆਂ ਸੇਵਾਵਾਂ ਇਹ ਦਿੰਦੇ ਆ, ਸੋ ਜੇਕਰ ਤੁਸੀਂ ਇਹਨਾਂ ਕੋਲ ਜਾਂਦੇ ਹੋ ਜੀ ਤੇ ਵੀਜ਼ਾ ਵੀ ਇਹਨਾਂ ਤੋਂ ਤੁਸੀਂ ਲਗਵਾਉਂਦੇ ਹੋ ਤਾਂ ਕੁਛ ਨਾ ਕੁਛ ਡਿਸਕਾਊਂਟ ਆ ਜਿਹੜਾ ਉਹ ਜ਼ਰੂਰ ਤੁਹਾਨੂੰ ਦੇਣਗੇ। ਤੇ ਜਾ ਕੇ ਤੁਸੀਂ ਕਹਿਣਾ ਇਹੀ ਆ ਵੀ ਅਮਰੀਨ ਜੀ ਨੂੰ ਮਿਲਾ ਦਿਓ ਤੇ ਉਹਨਾਂ ਦਾ ਪ੍ਰੋਗਰਾਮ ਦੇਖ ਕੇ ਅਸੀਂ ਆਏ ਆ ਤੇ ਇੰਗਲਿਸ਼ ਦੀ ਵੀ ਕੋਚਿੰਗ ਲੈਣੀ ਆ ਤੇ ਵੀਜ਼ਾ ਵੀ ਤੁਹਾਡੇ ਕੋਲੋਂ ਹੀ ਅਪਲਾਈ ਕਰਵਾਵਾਂਗੇ। ਤੇ ਬਾਕੀ ਤਾਂ ਫਿਰ ਜੋ ਡਿਸਕਾਊਂਟ ਦੇਣਾ ਇਹਨਾਂ ਨੇ ਦੇਣਾ ਜੀ, ਤੇ ਸਾਡਾ ਨਾਂ ਜਿਹੜਾ ਉਹ ਜ਼ਰੂਰ ਲੈ ਦਿਓ ਕਿ ਉੱਥੇ ਅਸੀਂ ਤਾਂ ਦੇਖ ਕੇ ਪ੍ਰੋਗਰਾਮ ਆਏ ਆ ਤੇ ਜ਼ਰੂਰ ਕੁਛ ਨਾ ਕੁਛ ਡਿਸਕਾਊਂਟ ਤੁਹਾਨੂੰ ਮਿਲੇਗਾ। ਸੋ ਅਮਰੀਨ ਜੀ, ਤੁਸੀਂ ਸਟੂਡੀਓ ਆਏ, ਸਾਨੂੰ ਸਮਾਂ ਦਿੱਤਾ, ਸਾਡੇ ਦਰਸ਼ਕਾਂ ਦੇ ਨਾਲ ਅਹਿਮ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, thank you so much.
ਇੱਕ ਚੀਜ਼ ਹੁਣ ਹੋਰ, ਅੱਜ ਕੱਲ ਬੜਾ ਰੌਲਾ ਪੈ ਰਿਹਾ, ਕਹਿੰਦੇ ਜੀ ਹੁਣ ਕੰਪਿਊਟਰ ਨਹੀਂ, ਹੁਣ ਬੰਦੇ ਵੀ ਨਾਲ ਪੀਟੀਈ ਦਾ ਪੇਪਰ ਚੈੱਕ ਕਰਦੇ ਆ।
ਹਾਂਜੀ।
ਤੁਸੀਂ ਤਾਂ A I ਦੀ ਗੱਲ ਕੀਤੀ ਆ, ਪਰ ਹੁਣ ਕਹਿੰਦੇ ਹੁਣ A I ਦੇ ਨਾਲ ਬੰਦੇ ਵੀ ਜਿਹੜਾ ਪੇਪਰ ਆ ਚੈੱਕ ਕਰਦੇ ਆ।
ਹਾਂਜੀ, ਬਿਲਕੁਲ।
ਇਹਦੇ 'ਚ ਕਿੰਨੀ ਕੁ ਸੱਚਾਈ ਹੈ, ਕੀ ਆ ਇਹ ਸਾਰਾ ਕੁਝ?
ਨਹੀਂ, ਬਿਲਕੁਲ ਪੂਰਾ ਸੱਚ ਸੱਚ ਹੈ ਇਸ ਦੇ ਵਿੱਚ। ਪੂਰਾ ਪੇਪਰ ਤਾਂ ਨਹੀਂ ਹੈ A I check, human check ਕਰਦਾ, ਬਟ ਜਿਹੜਾ ਸਪੀਕਿੰਗ ਸੈਕਸ਼ਨ ਹੈ, ਜਿਹਦੇ ਕਰਕੇ ਹੁਣ ਨੰਬਰ ਸਪੀਕਿੰਗ 'ਚ ਘਟ ਰਹੇ ਨੇ, ਉਹ ਇਹੀ ਹੈ ਕਿ ਦੋ ਕੁਐਸਚਨ ਜਿਹੜੇ ਹੈਗੇ ਨੇ, ਉਹ ਆਪਣਾ ਡਿਸਕ੍ਰਾਈਬ ਇਮੇਜ ਤੇ ਰੀਟੈਲ ਲੈਕਚਰ, ਇਹ A I ਤੋਂ ਬਾਅਦ ਹਿਊਮਨ ਆਈਜ਼ ਚੈੱਕ 'ਚ ਵੀ ਜਾਂਦੇ ਨੇ। ਉਹ ਕਿਵੇਂ ਜਾਂਦੇ ਨੇ ਕਿ ਜਿਵੇਂ ਤੁਸੀਂ ਸਪੋਜ਼ ਡਿਸਕ੍ਰਾਈਬ ਇਮੇਜ ਹੈਗੀ ਹੈ, ਤਾਂ ਸਾਹਮਣੇ ਤੁਹਾਡੇ ਇਮੇਜ ਕੁਝ ਹੋਰ ਹੈ ਤੇ ਤੁਸੀਂ ਬੋਲੀ ਕੁਝ ਹੋਰ ਜਾ ਰਹੇ ਹੋ, ਕਿਉਂਕਿ ਕਾਫੀ ਲੋਕ ਹੈਗੇ ਨੇ ਇੱਥੇ ਜਿਹੜਾ ਟੈਂਪਲੇਟ ਪੂਰੇ ਰੱਟਾ ਰਟਾਇਆ ਟੈਂਪਲੇਟ ਲੈ ਲੈਂਦੇ ਨੇ, ਲਾਈਨਾਂ ਜਿਹੀਆਂ ਲਿਖੀਆਂ ਹੋਈਆਂ ਕਿਸੇ ਤੋਂ, ਤੇ ਉਹਦੇ ਵਿੱਚ ਪਿਕਚਰ ਦੇ ਵਿੱਚੋਂ ਕੁਝ ਵੀ ਨਹੀਂ ਹੈ। ਤਾਂ ਉਹ A I ਨੇ ਤਾਂ ਇਹੀ ਡਿਟੈਕਟ ਕਰਨਾ ਕਿ ਇਰਰੈਲੇਵੈਂਟ ਇਨਫੋਰਮੇਸ਼ਨ ਹੈਗੀ ਹੈ। ਉਹ ਇਹ ਡਿਟੈਕਟ ਕਰਕੇ ਹਿਊਮਨ ਕੋਲ ਚਲੇ ਜਾਂਦਾ ਚੈੱਕ, ਤੇ ਹਿਊਮਨ ਜਦੋਂ ਚੈੱਕ ਕਰਦਾ ਹੈ ਤਾਂ ਉਹ ਜਦੋਂ ਤੁਸੀਂ ਜੇ ਤਾਂ ਰਿਲੇਟਡ ਥੋੜਾ ਬਹੁਤਾ ਬੋਲਿਆ ਹੁੰਦਾ ਤਾਂ ਉਸ ਅਕੋਰਡਿੰਗ ਮਾੜੇ ਮੋਟੇ ਨੰਬਰ ਦੇ ਦਿੰਦਾ, ਪਰ ਪ੍ਰੋਪਰ ਕਦੇ ਵੀ ਹਿਊਮਨਾਈਜ਼ ਜਦੋਂ ਚੈੱਕ ਨੰਬਰ ਨਹੀਂ ਦੇ ਸਕਦਾ, ਕਿਉਂਕਿ ਉਹ ਤੁਸੀਂ ਵੀ ਹਿਊਮਨ ਹੋ ਤੇ ਉਹ ਵੀ ਇੱਕ ਹਿਊਮਨ ਹੈ, ਤਾਂ ਉਹ ਕਦੇ ਵੀ ਤੁਹਾਨੂੰ ਐਜ਼ ਅ ਹੰਡਰਡ ਪਰਸੈਂਟ ਫਲੂਐਂਸੀ ਜਾਂ ਪ੍ਰੋਨੰਸੀਏਸ਼ਨ ਦੇ ਵਿੱਚ ਕਦੇ ਵੀ ਨਹੀਂ ਦੇ ਪਾਏਗਾ।
ਜੀ। ਸੋ ਬਿਲਕੁਲ ਜੀ, ਸੋ ਹੁਣ ਗੱਲ ਉਹੀ ਫੇਰ ਕਿ ਨਿਰਾ ਪੂਰਾ A I ਦਾ ਵੀ ਜ਼ਮਾਨਾ ਨਹੀਂ ਆ, ਕਿਤੇ ਨਾ ਕਿਤੇ ਬੰਦਿਆਂ ਦੀ ਲੋੜ ਕੰਪਿਊਟਰ ਨੂੰ ਵੀ ਪੈ ਜਾਂਦੀ ਹੈ।
ਜੀ।
ਸੋ ਕੋਈ ਗੱਲ ਨਹੀਂ ਜੀ, ਬੰਦਿਆਂ ਬਿਨਾਂ ਧਰਤੀ ਹੈ ਜਿਹੜੀ ਉਹ ਨਹੀਂ ਚੱਲਣ ਲੱਗੀ, ਸੋ ਕੰਪਿਊਟਰ ਨੂੰ ਵੀ ਲੋੜ ਅੰਤ ਨੂੰ ਬੰਦੇ ਦੀ ਜਿਹੜੀ ਪੈਣੀ ਪੈਣੀ ਹੈ। ਸੋ ਲਾਸਟ ਵਿੱਚ ਗੱਲ ਜੇ ਆਪਾਂ ਸਮਾਪਤੀ ਵੱਲ ਨੂੰ ਵਧੀਏ ਤਾਂ ਹੁਣ ਜਿਹੜੇ ਸਾਡੇ ਭੈਣ ਭਰਾ ਸਾਡਾ ਪ੍ਰੋਗਰਾਮ ਦੇਖ ਰਹੇ ਆ, ਕੀ ਸੁਜੈਸਟ ਕਰਦੇ ਹੋ, ਆਈਲੈਟਸ ਕਿ ਪੀਟੀਈ?
ਸੁਜੈਸਟ, ਜੇ ਕਿਸੇ ਕੋਲ ਟਾਈਮ ਦੀ ਘਾਟ ਹੈਗੀ ਹੈ ਤਾਂ ਉਹ ਪੀਟੀਈ ਵਾਸਤੇ ਜਾਵੇ, ਤੇ ਜੇ ਕਿਸੇ ਕੋਲ ਹੈਗਾ ਕਿ ਹਾਂ ਮੇਰੇ ਕੋਲ ਖੁੱਲਾ ਟਾਈਮ ਹੈ, ਜਾਂ ਉਹਨੂੰ ਥੋੜੀ ਜੀ ਹੈਗਾ ਕਿ ਮੈਂ ਕੰਪਿਊਟਰ ਨਹੀਂ ਚਲਾ ਸਕਦਾ ਜਾਂ ਮੈਂ ਬਿਲਕੁਲ ਹੀ ਨਹੀਂ ਗ੍ਰੈਬ ਕਰ ਸਕਦਾ, ਫਿਰ ਉਹ ਆਇਲਸ ਵਾਸਤੇ ਜਾ ਸਕਦਾ ਹੈ।
ਜੀ।
ਜੀ
ਤੇ ਜਿਹੜੇ ਹੁਣ ਤੁਹਾਡੇ ਕੋਲ ਆਣਗੇ ਸਾਡਾ ਪ੍ਰੋਗਰਾਮ ਦੇਖ ਕੇ, ਉਹਨਾਂ ਨੂੰ ਕੀ ਆਫਰ ਦੇ ਰਹੇ ਹੋ, ਕੀ ਉਹਦੇ ਤੇ ਕੀ ਕਹੋਗੇ?
ਜੀ, ਜਿਹੜਾ ਇਸ ਪ੍ਰੋਗਰਾਮ ਨੂੰ ਦੇਖ ਕੇ ਆਣਗੇ ਤਾਂ ਉਹ ਮੈਨੂੰ ਰੈਫਰ ਕਰ ਸਕਦੇ ਨੇ ਕਿ ਅਸੀਂ ਐਨਜ਼ੈਡ ਪੰਜਾਬੀ ਨਿਊਜ਼ ਦੇਖ ਕੇ ਆਏ ਹਾਂ, ਤੇ ਉਹ ਨਾਲ ਦੀ ਨਾਲ ਜੇ ਸਾਡੇ ਨਾਲ ਪੀਟੀਈ ਦੀਆਂ ਕਲਾਸਿਸ ਦੇ ਨਾਲ ਜਾਂ ਆਇਲਸ ਦੀਆਂ ਕਲਾਸਿਸ ਦੇ ਨਾਲ ਵੀਜ਼ਾ ਸਾਈਨ ਅਪ ਵੀ ਕਰਦੇ ਨੇ, ਚਾਹੇ ਉਹ ਰੈਜ਼ੀਡੈਂਸੀ ਹੈ ਤੇ ਚਾਹੇ ਉਹ ਸਟੂਡੈਂਟ ਵੀਜ਼ਾ ਹੈ ਜਾਂ ਕੋਈ ਵੀ ਵਰਕ ਵੀਜ਼ਾ ਹੈ, ਤਾਂ ਉਸ ਦੇ ਵਿੱਚ ਉਹਨਾਂ ਨੂੰ ਪੀਟੀਈ ਦੀਆਂ ਕਲਾਸਿਸ ਬਿਲਕੁਲ ਫ੍ਰੀ ਆਫ ਕਾਸਟ ਮਿਲ ਜਾਂਦੀਆਂ ਨੇ ਜੇ ਤੁਸੀਂ ਨਾਲ ਦੀ ਨਾਲ ਵੀਜ਼ਾ ਸਾਈਨ ਅਪ ਕਰਦੇ ਹੋ।
ਸੋ ਬਿਲਕੁਲ ਜੀ, ਸੋ ਇਹ ਨਾਲ ਦੀ ਨਾਲ ਪ੍ਰੋ ਵੀਜ਼ਾ ਜਿਹੜਾ ਮੈਨਕਾਊ ਦੇ ਵਿੱਚ ਆਫਿਸ ਆ, ਉੱਥੇ ਹੀ ਇਹਨਾਂ ਦਾ ਵੀ ਆਫਿਸ ਨਾਲ ਹੀ ਹੈ। ਸੋ ਪ੍ਰੋ ਵੀਜ਼ਾ ਦੇ ਨਾਲ ਜਿਹੜੀਆਂ ਸੇਵਾਵਾਂ ਇਹ ਦਿੰਦੇ ਆ, ਸੋ ਜੇਕਰ ਤੁਸੀਂ ਇਹਨਾਂ ਕੋਲ ਜਾਂਦੇ ਹੋ ਜੀ ਤੇ ਵੀਜ਼ਾ ਵੀ ਇਹਨਾਂ ਤੋਂ ਤੁਸੀਂ ਲਗਵਾਉਂਦੇ ਹੋ ਤਾਂ ਕੁਛ ਨਾ ਕੁਛ ਡਿਸਕਾਊਂਟ ਆ ਜਿਹੜਾ ਉਹ ਜ਼ਰੂਰ ਤੁਹਾਨੂੰ ਦੇਣਗੇ। ਤੇ ਜਾ ਕੇ ਤੁਸੀਂ ਕਹਿਣਾ ਇਹੀ ਆ ਵੀ ਅਮਰੀਨ ਜੀ ਨੂੰ ਮਿਲਾ ਦਿਓ ਤੇ ਉਹਨਾਂ ਦਾ ਪ੍ਰੋਗਰਾਮ ਦੇਖ ਕੇ ਅਸੀਂ ਆਏ ਆ ਤੇ ਇੰਗਲਿਸ਼ ਦੀ ਵੀ ਕੋਚਿੰਗ ਲੈਣੀ ਆ ਤੇ ਵੀਜ਼ਾ ਵੀ ਤੁਹਾਡੇ ਕੋਲੋਂ ਹੀ ਅਪਲਾਈ ਕਰਵਾਵਾਂਗੇ। ਤੇ ਬਾਕੀ ਤਾਂ ਫਿਰ ਜੋ ਡਿਸਕਾਊਂਟ ਦੇਣਾ ਇਹਨਾਂ ਨੇ ਦੇਣਾ ਜੀ, ਤੇ ਸਾਡਾ ਨਾਂ ਜਿਹੜਾ ਉਹ ਜ਼ਰੂਰ ਲੈ ਦਿਓ ਕਿ ਉੱਥੇ ਅਸੀਂ ਤਾਂ ਦੇਖ ਕੇ ਪ੍ਰੋਗਰਾਮ ਆਏ ਆ, ਤੇ ਜ਼ਰੂਰ ਕੁਛ ਨਾ ਕੁਛ ਡਿਸਕਾਊਂਟ ਤੁਹਾਨੂੰ ਮਿਲੇਗਾ। ਸੋ ਅਮਰੀਨ ਜੀ, ਤੁਸੀਂ ਸਟੂਡੀਓ ਆਏ, ਸਾਨੂੰ ਸਮਾਂ ਦਿੱਤਾ, ਸਾਡੇ ਦਰਸ਼ਕਾਂ ਦੇ ਨਾਲ ਅਹਿਮ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, Thank you ਜੀ, thank you so much.
ਇੱਕ ਚੀਜ਼ ਹੁਣ ਹੋਰ, ਅੱਜ ਕੱਲ੍ਹ ਬੜਾ ਰੌਲਾ ਪੈ ਰਿਹਾ, ਕਹਿੰਦੇ ਜੀ ਹੁਣ ਕੰਪਿਊਟਰ ਨਹੀਂ, ਹੁਣ ਬੰਦੇ ਵੀ ਨਾਲ ਪੀਟੀਈ ਦਾ ਪੇਪਰ ਚੈੱਕ ਕਰਦੇ ਆ। ਤੁਸੀਂ ਤਾਂ A I ਦੀ ਗੱਲ ਕੀਤੀ ਆ, ਪਰ ਹੁਣ ਕਹਿੰਦੇ ਹੁਣ A I ਦੇ ਨਾਲ ਬੰਦੇ ਵੀ ਜਿਹੜਾ ਪੇਪਰ ਆ ਚੈੱਕ ਕਰਦੇ ਆ।
ਹਾਂਜੀ, ਬਿਲਕੁਲ।
ਇਹਦੇ 'ਚ ਕਿੰਨੀ ਕੁ ਸੱਚਾਈ ਹੈ, ਕੀ ਆ ਇਹ ਸਾਰਾ ਕੁਝ?
ਨਹੀਂ, ਬਿਲਕੁਲ ਪੂਰਾ ਸੱਚ ਸੱਚ ਹੈ ਇਸ ਦੇ ਵਿੱਚ। ਪੂਰਾ ਪੇਪਰ ਤਾਂ ਨਹੀਂ ਹੈ A I check, human check ਕਰਦਾ, ਬਟ ਜਿਹੜਾ ਸਪੀਕਿੰਗ ਸੈਕਸ਼ਨ ਹੈ, ਜਿਹਦੇ ਕਰਕੇ ਹੁਣ ਨੰਬਰ ਸਪੀਕਿੰਗ 'ਚ ਘਟ ਰਹੇ ਨੇ, ਉਹ ਇਹੀ ਹੈ ਕਿ ਦੋ ਕੁਐਸਚਨ ਜਿਹੜੇ ਹੈਗੇ ਨੇ, ਉਹ ਆਪਣਾ ਡਿਸਕ੍ਰਾਈਬ ਇਮੇਜ ਤੇ ਰੀਟੈਲ ਲੈਕਚਰ, ਇਹ A I ਤੋਂ ਬਾਅਦ ਹਿਊਮਨ ਆਈਜ਼ ਚੈੱਕ 'ਚ ਵੀ ਜਾਂਦੇ ਨੇ। ਉਹ ਕਿਵੇਂ ਜਾਂਦੇ ਨੇ ਕਿ ਜਿਵੇਂ ਤੁਸੀਂ ਸਪੋਜ਼ ਡਿਸਕ੍ਰਾਈਬ ਇਮੇਜ ਹੈਗੀ ਹੈ, ਤਾਂ ਸਾਹਮਣੇ ਤੁਹਾਡੇ ਇਮੇਜ ਕੁਝ ਹੋਰ ਹੈ ਤੇ ਤੁਸੀਂ ਬੋਲੀ ਕੁਝ ਹੋਰ ਜਾ ਰਹੇ ਹੋ, ਕਿਉਂਕਿ ਕਾਫੀ ਲੋਕ ਹੈਗੇ ਨੇ ਇੱਥੇ ਜਿਹੜਾ ਟੈਂਪਲੇਟ ਪੂਰੇ ਰਟਾ ਰਟਾਇਆ ਟੈਂਪਲੇਟ ਲੈ ਲੈਂਦੇ ਨੇ, ਲਾਈਨਾਂ ਜੀਆਂ ਲਿਖੀਆਂ ਹੋਈਆਂ ਕਿਸੇ ਤੋਂ, ਤੇ ਉਹਦੇ ਵਿੱਚ ਪਿਕਚਰ ਦੇ ਵਿੱਚੋਂ ਕੁਝ ਵੀ ਨਹੀਂ ਹੈ। ਤਾਂ ਉਹ A I ਨੇ ਤਾਂ ਇਹੀ ਡਿਟੈਕਟ ਕਰਨਾ ਕਿ ਇਰਰੈਲੇਵੈਂਟ ਇਨਫੋਰਮੇਸ਼ਨ ਹੈਗੀ ਹੈ। ਉਹ ਇਹ ਡਿਟੈਕਟ ਕਰਕੇ ਹਿਊਮਨ ਕੋਲ ਚਲੇ ਜਾਂਦਾ ਚੈੱਕ, ਤੇ ਹਿਊਮਨ ਜਦੋਂ ਚੈੱਕ ਕਰਦਾ ਹੈ ਤਾਂ ਉਹ ਜਦੋਂ ਤੁਸੀਂ ਜੇ ਤਾਂ ਰਿਲੇਟਡ ਥੋੜਾ ਬਹੁਤਾ ਬੋਲਿਆ ਹੁੰਦਾ ਤਾਂ ਉਸ ਅਕੋਰਡਿੰਗ ਮਾੜੇ ਮੋਟੇ ਨੰਬਰ ਦੇ ਦਿੰਦਾ, ਪਰ ਪ੍ਰੋਪਰ ਕਦੇ ਵੀ ਹਿਊਮਨਾਈਜ਼ ਜਦੋਂ ਚੈੱਕ ਨੰਬਰ ਨਹੀਂ ਦੇ ਸਕਦਾ, ਕਿਉਂਕਿ ਉਹ ਤੁਸੀਂ ਵੀ ਹਿਊਮਨ ਹੋ ਤੇ ਉਹ ਵੀ ਇੱਕ ਹਿਊਮਨ ਹੈ, ਤਾਂ ਉਹ ਕਦੇ ਵੀ ਤੁਹਾਨੂੰ ਐਜ਼ ਅ ਹੰਡਰਡ ਪਰਸੈਂਟ ਫਲੂਐਂਸੀ ਜਾਂ ਪ੍ਰੋਨੰਸੀਏਸ਼ਨ ਦੇ ਵਿੱਚ ਕਦੇ ਵੀ ਨਹੀਂ ਦੇ ਪਾਏਗਾ।
ਜੀ? ਸੋ ਬਿਲਕੁਲ ਜੀ, ਸੋ ਹੁਣ ਗੱਲ ਉਹੀ ਫੇਰ ਕਿ ਨਿਰਾ ਪੂਰਾ A I ਦਾ ਵੀ ਜ਼ਮਾਨਾ ਨਹੀਂ ਆ, ਕਿਤੇ ਨਾ ਕਿਤੇ ਬੰਦਿਆਂ ਦੀ ਲੋੜ ਕੰਪਿਊਟਰ ਨੂੰ ਵੀ ਪੈ ਜਾਂਦੀ ਹੈ।
ਜੀ।
ਸੋ ਕੋਈ ਗੱਲ ਨਹੀਂ ਜੀ, ਬੰਦਿਆਂ ਬਿਨਾਂ ਧਰਤੀ ਹੈ ਜਿਹੜੀ ਉਹ ਨਹੀਂ ਚੱਲਣ ਲੱਗੀ, ਸੋ ਕੰਪਿਊਟਰ ਨੂੰ ਵੀ ਲੋੜ ਅੰਤ ਨੂੰ ਬੰਦੇ ਦੀ ਜਿਹੜੀ ਪੈਣੀ ਪੈਣੀ ਹੈ। ਸੋ ਲਾਸਟ ਵਿੱਚ ਗੱਲ ਜੇ ਆਪਾਂ ਸਮਾਪਤੀ ਵੱਲ ਨੂੰ ਵਧੀਏ ਤਾਂ ਹੁਣ ਜਿਹੜੇ ਸਾਡੇ ਭੈਣ ਭਰਾ ਸਾਡਾ ਪ੍ਰੋਗਰਾਮ ਦੇਖ ਰਹੇ ਆ, ਕੀ ਸੁਜੈਸਟ ਕਰਦੇ ਹੋ, ਆਈਲੈਟਸ ਕਿ ਪੀਟੀਈ?
ਸੁਜੈਸਟ, ਜੇ ਕਿਸੇ ਕੋਲ ਟਾਈਮ ਦੀ ਘਾਟ ਹੈਗੀ ਹੈ ਤਾਂ ਉਹ ਪੀਟੀਈ ਵਾਸਤੇ ਜਾਵੇ, ਤੇ ਜੇ ਕਿਸੇ ਕੋਲ ਹੈਗਾ ਕਿ ਹਾਂ ਮੇਰੇ ਕੋਲ ਖੁੱਲਾ ਟਾਈਮ ਹੈ ਜਾਂ ਉਹਨੂੰ ਥੋੜੀ ਜੀ ਹੈਗਾ ਕਿ ਮੈਂ ਕੰਪਿਊਟਰ ਨਹੀਂ ਚਲਾ ਸਕਦਾ ਜਾਂ ਮੈਂ ਬਿਲਕੁਲ ਹੀ ਨਹੀਂ ਗ੍ਰੈਬ ਕਰ ਸਕਦਾ, ਫਿਰ ਉਹ ਆਇਲਸ ਵਾਸਤੇ ਜਾ ਸਕਦਾ ਹੈ।
ਜੀ?
ਜੀ
ਤੇ ਜਿਹੜੇ ਹੁਣ ਤੁਹਾਡੇ ਕੋਲ ਆਣਗੇ ਸਾਡਾ ਪ੍ਰੋਗਰਾਮ ਦੇਖ ਕੇ, ਉਹਨਾਂ ਨੂੰ ਕੀ ਆਫਰ ਦੇ ਰਹੇ ਹੋ, ਕੀ ਉਹਦੇ ਤੇ ਕੀ ਕਹੋਗੇ?
ਜੀ ਜਿਹੜਾ ਇਸ ਪ੍ਰੋਗਰਾਮ ਨੂੰ ਦੇਖ ਕੇ ਆਣਗੇ ਤਾਂ ਉਹ ਮੈਨੂੰ ਰੈਫਰ ਕਰ ਸਕਦੇ ਨੇ ਕਿ ਅਸੀਂ ਐਨਜ਼ੈਡ ਪੰਜਾਬੀ ਨਿਊਜ਼ ਦੇਖ ਕੇ ਆਏ ਹਾਂ, ਤੇ ਉਹ ਨਾਲ ਦੀ ਨਾਲ ਜੇ ਸਾਡੇ ਨਾਲ ਪੀਟੀਈ ਦੀਆਂ ਕਲਾਸਿਸ ਦੇ ਨਾਲ ਜਾਂ ਆਇਲਸ ਦੀਆਂ ਕਲਾਸਿਸ ਦੇ ਨਾਲ ਵੀਜ਼ਾ ਸਾਈਨ ਅਪ ਵੀ ਕਰਦੇ ਨੇ, ਚਾਹੇ ਉਹ ਰੈਜ਼ੀਡੈਂਸੀ ਹੈ ਤੇ ਚਾਹੇ ਉਹ ਸਟੂਡੈਂਟ ਵੀਜ਼ਾ ਹੈ ਜਾਂ ਕੋਈ ਵੀ ਵਰਕ ਵੀਜ਼ਾ ਹੈ, ਤਾਂ ਉਸ ਦੇ ਵਿੱਚ ਉਹਨਾਂ ਨੂੰ ਪੀਟੀਈ ਦੀਆਂ ਕਲਾਸਿਸ ਬਿਲਕੁਲ ਫ੍ਰੀ ਆਫ ਕਾਸਟ ਮਿਲ ਜਾਂਦੀਆਂ ਨੇ ਜੇ ਤੁਸੀਂ ਨਾਲ ਦੀ ਨਾਲ ਵੀਜ਼ਾ ਸਾਈਨ ਅਪ ਕਰਦੇ ਹੋ।
ਸੋ ਬਿਲਕੁਲ ਜੀ, ਸੋ ਇਹ ਨਾਲ ਦੀ ਨਾਲ ਪ੍ਰੋ ਵੀਜ਼ਾ ਜਿਹੜਾ ਮੈਨੇਕਾਊ ਦੇ ਵਿੱਚ ਆਫਿਸ ਆ, ਉੱਥੇ ਹੀ ਇਹਨਾਂ ਦਾ ਵੀ ਆਫਿਸ ਨਾਲ ਹੀ ਹੈ। ਸੋ ਪ੍ਰੋ ਵੀਜ਼ਾ ਦੇ ਨਾਲ ਜਿਹੜੀਆਂ ਸੇਵਾਵਾਂ ਇਹ ਦਿੰਦੇ ਆ, ਸੋ ਜੇਕਰ ਤੁਸੀਂ ਇਹਨਾਂ ਕੋਲ ਜਾਂਦੇ ਹੋ ਜੀ ਤੇ ਵੀਜ਼ਾ ਵੀ ਇਹਨਾਂ ਤੋਂ ਤੁਸੀਂ ਲਗਵਾਉਂਦੇ ਹੋ ਤਾਂ ਕੁਛ ਨਾ ਕੁਛ ਡਿਸਕਾਊਂਟ ਆ ਜਿਹੜਾ ਉਹ ਜ਼ਰੂਰ ਤੁਹਾਨੂੰ ਦੇਣਗੇ। ਤੇ ਜਾ ਕੇ ਤੁਸੀਂ ਕਹਿਣਾ ਇਹੀ ਆ ਵੀ ਅਮਰੀਨ ਜੀ ਨੂੰ ਮਿਲਾ ਦਿਓ ਤੇ ਉਹਨਾਂ ਦਾ ਪ੍ਰੋਗਰਾਮ ਦੇਖ ਕੇ ਅਸੀਂ ਆਏ ਆ ਤੇ ਇੰਗਲਿਸ਼ ਦੀ ਵੀ ਕੋਚਿੰਗ ਲੈਣੀ ਆ ਤੇ ਵੀਜ਼ਾ ਵੀ ਤੁਹਾਡੇ ਕੋਲੋਂ ਹੀ ਅਪਲਾਈ ਕਰਵਾਵਾਂਗੇ। ਤੇ ਬਾਕੀ ਤਾਂ ਫਿਰ ਜੋ ਡਿਸਕਾਊਂਟ ਦੇਣਾ ਇਹਨਾਂ ਨੇ ਦੇਣਾ ਜੀ, ਤੇ ਸਾਡਾ ਨਾਂ ਜਿਹੜਾ ਉਹ ਜ਼ਰੂਰ ਲੈ ਦਿਓ ਕਿ ਉੱਥੇ ਅਸੀਂ ਤਾਂ ਦੇਖ ਕੇ ਪ੍ਰੋਗਰਾਮ ਆਏ ਆ, ਤੇ ਜ਼ਰੂਰ ਕੁਛ ਨਾ ਕੁਛ ਡਿਸਕਾਊਂਟ ਤੁਹਾਨੂੰ ਮਿਲੇਗਾ। ਸੋ ਅਮਰੀਨ ਜੀ, ਤੁਸੀਂ ਸਟੂਡੀਓ ਆਏ, ਸਾਨੂੰ ਸਮਾਂ ਦਿੱਤਾ, ਸਾਡੇ ਦਰਸ਼ਕਾਂ ਦੇ ਨਾਲ ਅਹਿਮ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।